ਰਮਿੰਦਰ ਸਿੰਘ ਜੀ ਬਸ ਭਾਜੀ ਇੱਥੇ ਅਣਪਛਾਤੇ ਦੋ ਬੰਦੇ ਸੀ ਆਏ ਉਹ ਰਾਤ ਨੂੰ ਮਤਲਬ ਕਿ ਚੋੜੀ ਦੇ ਮੌਤਮ ਦੇ ਹਿਸਾਬ ਨਾਲ ਆਏ ਸੀ ਇੱਕ ਅੰਦਰ ਵੜ ਗਿਆ ਉਹ ਜਦੋਂ ਮੈਂ ਮੇਰੀ ਬੇਟੀ ਨੇ ਰੋਲਾ ਪਾਇਆ ਕਿ ਪਰਦੀ ਪਈ ਸੀ ਰੋਲਾ ਪਾਇਆ ਤੇ ਮੈਂ ਨਿਕਲ ਕੇ ਬਾਹਰ ਫੜਨ ਦੀ ਕੋਸ਼ਿਸ਼ ਕੀਤੀ ਉਹ ਇੱਥੇ ਟੱਪ ਗਿਆ ਅੰਦਰ ਦਾ ਬਾਹਰ ਸੀ ਮੈਂ ਖਿੱਚਿਆ ਉਹ ਨੂੰ ਉਹ ਮੇਰੇ ਕਾਬੂ 'ਚ ਨਹੀਂ ਆਇਆ ਉਹਦਾ ਬੈਲੈਂਸ ਖਰਾਬ ਹੋ ਗਿਆ ਉਹ ਉਸ ਬੰਦੇ ਨੇ ਬਾਹਰੋਂ ਮੇਰੇ ਤੇਜ ਹਥਿਆਰ ਨਾਲ ਮਾਰਿਆ ਕੁਛ ਤੇ ਉਹ ਮੇਰੇ ਹੱਥੋਂ ਛੁੱਟ ਗਿਆ ਉਸ ਤੋਂ ਬਾਅਦ ਉਹ ਦੋਵੇਂ ਇੱਥੋਂ ਗਾਇਬ ਹੋ ਗਏ ਮੈਨੂੰ ਲੱਭੇ ਨਹੀਂ ਉਹ ਲਿਆ ਬਸ ਉਹਨਾਂ ਨੇ ਮੂੰਹ ਧੱਕੇ ਦੇ ਸੀ ਮੂੰਹ ਤੋਂ ਮੂੰਹ ਕੀ ਕਿਆ ਟਾਈਪ ਪਾਇਆ ਦਾ ਇਹਨਾਂ ਨੇ ਸਿਸਟਮ ਸੱਤਵੇਂ ਦੇ ਭਾਜੀ ਆ ਇੱਥੇ ਇੱਥੇ ਟੱਕ ਲੱਗਾ ਇੱਕ ਜੀ ਤੇ ਦੋ ਇੱਥੇ ਲੱਗੇ ਜੇ ਸਟਿਚ ਮੇਰੇ ਦੇ ਤਿੰਨ ਚਾਰ ਇੱਧਰ ਲੱਗੇ ਮੈਂ ਵੇਖਿਆ ਨਹੀਂ ਪੱਟੀ ਘਰਤੀ ਸੀ ਉਹਨਾਂ ਨੇ ਉਦੋਂ ਤਿੰਨ ਚਾਰ ਇੱਧਰ ਲੱਗੇ ਆ ਦੋ ਤਿੰਨ ਇੱਧਰ ਲੱਗੇ ਬਾਕੀ ਉਹ ਜਿਹੜਾ ਉਹਨਾਂ ਨੇ ਮੌਜਨਾ ਕੀਤਾ ਉਹ ਚ ਸਭ ਡਿਟੇਲ ਕਲੀਅਰ ਕੀਤੀ ਦੀ ਐ ਪੁਲਿਸ ਤੋਂ ਗੁੰਡਾਤੀ ਗਏ ਸੀ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ ਸਵੇਰੇ ਆਪਾਂ ਆਵਾਂਗੇ ਤੇ ਸਾਡਾ ਇਸ਼ਾਨਬਿੰਦ ਕਰਾਂਗੇ ਤੇ ਬਾਕੀ ਹੁਣ ਫੋਨ ਮੈਡਮ ਨਾਲ ਗੱਲ ਹੋਈ ਮੇਰੀ ਉਹ ਕਹ ਦੇ ਕੋ ਤੋਰਤੀਸ ਕਰਾਂਗੇ ਦਾ ਸੀਸੀਟੀਵੀ ਵੇਖਾਂਗੇ ਹੋਰ ਕੀ ਇਸ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਇਸ ਇਲਾਕੇ ਤੋਂ ਨੀਲਾ ਪਟੇਰੋ ਪਟੇਰੋ ਸਾਰੇ ਬਦੀ ਬਦੀ ਅਸੀ ਖਿਸ਼ਤਾਂ ਦੇਂਦੀਆਂ ਜੀ ਐਮਐਲਏ ਸਾਹਿਬ ਦਾ ਘਰ ਵੀ ਇੱਥੇ ਲੱਗੇ ਸਾਡੇ ਚੌਹਾਨ ਸਾਹਿਬ ਸਾਡੇ ਨਾਲ ਗੋਇਨ ਹਿੰਦਰ ਸਿੰਘ ਐਮਸੀ ਸਾਹਿਬ ਦਾ ਘਰ ਜੀ ਆਪਣਾ ਜੂ ਭਾਜੀ ਉਹ ਵੀ ਵਧੀਆ ਸਾਰੇ ਬੰਦੇ ਨੇ ਸਾਰੇ ਅੱਛੇ ਹੀ ਫੈਮਿਲੀ ਦੇ ਬਣਾਉਂ ਬਿਲਕੁਲ ਹਥੋਂ ਚਾਰ ਘਰ ਛੱਡ ਕੇ ਕਰਦੇ ਐਮਐਲਏ ਸਾਹਿਬ ਦਾ ਤੇ ਜਿਹੜੇ ਕਾਉਂਸਲਰ ਨੇ ਉਹਨਾਂ ਦਾ ਘਰ ਕਾਉਂਸਲਰ ਸਾਹਿਬ ਦਾ ਘਰ ਨਾਲ ਜਿ ਪਿੱਛੇ ਸਾਹਮਣੇ ਦੇਖ ਲੋ ਬਿਲਕੁਲ ਸਾਹਮਣੇ ਇਧਰਲੇ ਪਾਸੇ ਸਾਹਮਣੇ ਨਾਲ ਘਰ ਦੇਖੋ ਦੀ ਮੈਨੂੰ ਇਹੀ ਚੀਜ਼ ਮੈਂ ਇਹੀ ਚੀਜ਼ ਦੇਖਣਾ ਚਾਹੁੰਦਾ ਕੀ ਇਹ ਕੀ ਬੰਦਾ ਪੈਸ਼ ਹੈ ਤਕੀ ਸਿਸਟਮ ਕੀ ਹੈਗਾ ਇਹ ਤਾਂ ਬੰਦਾ ਕੁਝ ਰਹਿ ਹੀ ਨਹੀਂ ਸਕਦਾ ਸੇਫ ਹੀ ਨਹੀਂ ਮੈਂ ਤਾਂ ਸ਼ਹਿਰ ਦੇ ਵਿੱਚ ਇਹ ਤੋਂ 20 ਮੀਟਰ ਦੇ ਕੋਲ ਜੇ ਐਮਐਨਏ ਸਾਹਿਬ ਦਾ ਹਾਂਜੀ ਹਾਂਜੀ ਤੁਸੀਂ ਆਪ ਇੱਕ ਲਾਵਾਸ ਸੱਚੀ ਹੈ ਕਿ ਐਸੇ ਹਾਲਾਤ ਬਣੇ ਕਿਦਾਂ ਦੇਖੋ ਮੈਨੂੰ ਤਾਂ ਸਵੇਰੇ ਆਪਣਾ ਫੋਨ ਆਇਆ ਗੁਰਪ੍ਰੀਤ ਸਿੰਘ ਗਿੱਲ ਸਾਡੇ ਬਲਾਕ ਪ੍ਰਧਾਨ ਨੇ कि ਤੁਹਾਡੇ ਗਵਾਨ ਘਟਨਾ ਘਟ ਗਈ ਹੈ ਲੇਕਿਨ ਅਗਰ ਬੈਨੋ ਰਾਤ ਨੂੰ ਕਿਤੇ ਉਸ ਵੇਲੇ ਇਤਲਾ ਮਿਲਦੀ ਤੇ ਹੋ ਸਕਦਾ ਉਹ ਚੋਰ ਅਸੀਂ ਕਾਬੂ ਕਰ ਲੈਂਦੇ ਲੇਕਿਨ ਇਹ ਵੀ ਇੱਕ ਚੂਹੇ ਔਰ ਬਿੱਲੀ ਵਾਲਾ ਖੇਲ ਖੇល ਰਹੇ ਨੇ ਰਾਤੀ ਵੈਸੇ ਤੇ ਕੀ ਉਹਨਾਂ ਡੀਐਸਪੀ ਸਿਟੀ ਨੇ ਸਾਡੇ ਇਥੇ ਅਗਸਤ ਤੋਂ ਕਾਫੀ ਤੇਜ਼ ਕਰਵਾਈ ਹੈ ਐਸਐਸਪੀ ਸਾਹਿਬ ਨੇ ਕਰਵਾਈ ਹੈ ਔਰ ਪੀਸੀਆਰ ਵਾਲੇ ਹੂਟਰ ਵਗੈਰਾ ਹੀ ਹੁੰਦੇ ਰਹਿੰਦੇ ਆ ਲੇਕਿਨ ਜਿਹੜੇ ਚੋਰ ਨੇ ਉਹ ਵੀ ਇਸ ਤਾਕ ਚਿਰ ਵਿੱਚ ਕਿਦੋਂ ਪੀਸੀਆਰ ਵਾਲੇ ਗਾਹ ਲੰਘਣ ਤੇ ਅਸੀਂ ਵਾਰਦਾਤ ਕਰੀ ਹੈ ਔਰ ਇਹ ਬਹੁਤ ਮਾਤਮਕੀ ਘਟਨਾ ਵੈ ਇੱਕ ਸਮਝ ਲੋ ਬੜਾ ਮਾੜਾ ਸੰਕੇਤ ਹੈ ਵੀ ਇਸ ਪੌਸ਼ ਕਲੋਨੀ ਦੇ ਵਿੱਚ ਵੀ ਅਗਰ ਉਹਨਾਂ ਦੇ ਦਿਲ ਖੁੱਲੇ ਨੇ ਔਰ ਬੇਖੌਫ ਹੋ ਕੇ ਅਗਰ ਦੀਵਾਰ ਟੱਪ ਕੇ ਅੰਦਰ ਐਂਟਰ ਕਰ ਰਹੇ ਨੇ ਤੇ ਕਿਸੇ ਦੇ ਘਰ ਵੀ ਕਰ ਸਕਦੇ ਨੇ ਮੈਂ ਆਪਣਾ ਬਿਲਕੁਲ ਆਪਣਾ ਇਸ ਚੀਜ਼ ਦੀ ਬਿਲਕੁਲ ਨਖੇਦੀ ਕਰਨਾ ਔਰ ਬਹੁਤ ਮਾੜੀ ਘਟਨਾ ਹੈ ਔਰ ਕੋਈ ਪ੍ਰਮਾਤਮਾ ਦਾ ਸ਼ੁਕਰ ਵੀ ਜਾਨ ਬਚ ਗਈ ਔਰ ਤੇ ਚਲੋ ਹੱਥ 'ਚ ਸੱਟ ਲੱਗੀ ਹੈ ਔਰ ਕਾਫੀ ਖੂਨ ਹੀ ਖੂਨ ਤੁਸੀਂ ਦੇਖਦੇ ਪਿਓ ਘਰ ਦੇ ਵਿੱਚ ਫੈਲੇ ਹੋਇਆ ਔਰ ਬੜੀ ਗੰਭੀਰ ਚੋਟ ਲੱਗੀ ਔਨੂੰ ਮਾੜਿਆ ਅਨਸਰ ਨਹੀਂ ਹਾਂ ਪਰ ਆ ਜਾਣਾ ਐਸੇ ਕਰ ਬਦੋ ਦੇਖੋ ਐਮਐਲਏ ਸਾਹਿਬ ਤੇ ਆਪ ਆਪਣਾ ਇੱਥੇ ਉਹਨਾਂ ਦਾ ਪਰਿਵਾਰ ਇੱਧਾ ਲੇਕਿਨ ਆਪੀ ਤੇ ਉਸਮਾਨਪੁਰ ਸਿਟੀ ਚ ਰਹਿੰਦੇ ਨੇ ਆ ਲੇਕਿਨ ਫਿਰ ਵੀ ਮੈਂ ਕਹਿੰਨਾ ਚਲੋ ਬਾਕੀ ਦੇ ਪਰਿਵਾਰ ਤੇ ਹੈ ਹੀ ਦੇਣਾ ਸੀ ਅਸੀਂ ਰਹਿ ਰਹੇ ਹਾਂ ਇੱਥੇ ਔਰ ਸਾਡੀ ਪੂਰੀ ਜ਼ਿੰਮੇਵਾਰੀ ਜੇ ਇੱਕ ਦੇ ਆਵਾਜ਼ ਦਿੰਦੇ ਤੇ ਉਸ ਵੇਲੇ ਹੋ ਸਕਦਾ ਸਾਰੀ ਕਲੋਨੀ ਅਸੀਂ ਇਕੱਠੀ ਕਰਦੇ ਔਰ ਉਹਨਾਂ ਨੂੰ ਕਾਬੂ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਲੇਕਿਨ ਪਤਾ ਨਹੀਂ ਚੱਲ ਸਕਿਆ ਮੇਰੀ ਡਿਪਟੀ ਸਾਹਿਬ ਨਾਲ ਗੱਲ ਹੋਈ ਰਾਤੀ ਮੌਜਨਾ ਪੁਲਿਸ ਮੌਕੇ ਤੇ ਪਹੁੰਚੀ ਆ ਔਰ ਮੌਕਾ ਦੇਖ ਕੇ ਚਲੀ ਗਈ ਹੈ ਔਰ ਹੁਣ ਕੈਮਰੇ ਵਗੈਰਾ ਆਲੇ ਦੁਆਲੇ ਜਿਹੜੇ ਉਹ ਖੰਗਾਲਨੇ ਆ ਔਰ ਮੈਨੂੰ ਆਸ ਹੈ ਵੀ ਉਹ ਜ਼ਰੂਰ ਕਾਬੂ ਕਰਨਗੇ ਕਿਨਾ ਭਜੀ ਜਿਹੜਾ ਇਹ ਸਹੀ ਸਿਕੰਦਰ ਸਿੰਘ ਠਾਣਾ ਸਿਟੀ ਬਟਾਲਾ ਪਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜੇ ਰਾਤੀ ਇੱਥੇ ਦੋ ਬੰਦੇ ਕੰਦੇ ਲੁੱਟੇਰੇ ਪੈ ਗਏ ਰਾਤੀ ਸਵੇਰੇ ਉਹਨੂੰ ਤਰਾ ਮਿਲੀ ਆ ਵੀ ਤੜਕੇ ਮੌਕਾ ਵੇਖਿਆ ਵਾ ਮੌਕਾ ਵੇਖ ਕੇ ਆਪਾਂ ਫਿੰਗਰਪ੍ਰਿੰਟ ਪਲਾਏ ਆ ਤੇ ਉਹ ਫਿੰਗਰਪ੍ਰਿੰਟ ਤੇ ਕੈਮਰੇ ਵੇਖਣਦੇ ਆ ਕੈਮਰੇ ਵੇਖਣਦੇ ਆ ਤੇ ਬਾਕੀ ਜੜੇ ਦੀ ਕਾਰਜਦਾਨ ਦੇਖ ਕੇ ਤੇ ਆਪਾਂ ਪਰਚਾ ਦੇ ਦਿੰਦੇ ਆ